ਇਸੇ ਕਰਕੇ ਸਤਿਗੁਰਾਂ ਨੇ ਬਾਣੀ ਵਿੱਚ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਤੇਰਾ ਇਸ ਵਿੱਚੋਂ ਕੋਈ ਵੀ ਨਹੀਂ। ਆਪ ਰੋਜ਼ ਆਨੰਦ ਸਾਹਿਬ ਪੜ੍ਹਦੇ ਹੋ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਆ ਸਾਰਾ ਪਰਿਵਾਰ ਵਿੱਚ ਆ ਜਾਣਾ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰਾ ਨਾਲੇ, ਤੇਰੇ ਨਾਲ ਨਹੀਂ ਜਾਣਾ। ਇਹ ਕੁਟੰਬ ਦੇ ਵਿੱਚ ਮਾਤ ਵੀ ਕਹੇ, ਪਿਤਾ ਵੀ ਕਹੇ, ਬੰਤਾ ਵੀ ਕਹੇ, ਪੁੱਤਰ ਵੀ ਕਹੇ, ਇਸਤਰੀ। ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ, ਸਾਥ ਤੇਰਾ ਚੱਲੇ ਨਾਹੀ ਤਿਸ ਨਾਲ ਕਿਉਂ ਚਿੱਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹਰ ਬਿਨ ਤੇਰੋ ਕੋ ਨਾ ਸਹਾਈ। ਇਹ ਸਤਿਗੁਰੂ ਦਾ ਉਪਦੇਸ਼ ਮਦਦ ਕਰੇਗਾ। ਖਰੀ ਗੁਰੂ ਦੇ ਉਪਦੇਸ਼ ਚ ਖਰੀ। ਮਹਾਰਾਜ ਕਹਿੰਦੇ ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹੇ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ। ਹੋਰ ਬੇਨਤੀ, ਇਹ ਸਾਰੇ ਮਹਾਂਪੁਰਖਾਂ ਨੇ ਸੱਚ ਕਿਹਾ, ਉਂਝ ਅਸੀਂ ਸੰਜੋਗ ਕਰਕੇ ਮਿਲੇ ਹਾਂ ਜੀ। ਮਹਾਰਾਜ ਗੁਰੂ ਅਰਜਨ ਸਾਹਿਬ ਦਾ ਬਚਨ, ਕੋਈ ਜਾਣੇ ਕਵਨ ਇਆਂ ਜਗਮੀਤ, ਜਿਸ ਹੋਏ ਕਿਰਪਾਲ ਸੋਈ ਵਿਦ ਬੁਝੈ, ਤਾਂ ਕੀ ਨਿਰਮਲ ਰੀਤ, ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੈ ਕੋ ਨਾ ਸਹਾਈ, ਕੋ ਨਾ ਸਹਾਈ ਹਰ ਬਿਨ ਤੇਰੋ ਕੋ ਨਾ ਸਹਾਈ। ਇਹਨਾਂ ਵਿੱਚੋਂ ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪਿਆਰੇ ਮਿੱਤਰ ਭਰਾ, ਇਹ ਕੋਈ ਵੀ ਤੇਰਾ ਮਦਦਗਾਰ ਨਹੀਂ, ਇਸ ਵਿੱਚੋਂ ਕਿਸੇ ਨਾਲ ਨਹੀਂ ਜਾਣਾ। ਦੇਖੋ ਇੱਕ ਹੋਰ ਬਚਨ, ਕਈ ਵਾਰੀ ਮਨ ਚ ਆਉਂਦਾ ਵੀ ਕੀ ਇਹ ਰਿਸ਼ਤਿਆਂ ਵਿੱਚ ਰੁੱਖਾਪਨ ਪੈਦਾ ਕਰੇਗਾ? ਨਹੀਂ ਪਿਆਰਿਓ, ਬਿਲਕੁਲ ਨਹੀਂ ਰੁੱਖਾਪਨ ਪੈਦਾ ਕਰਦਾ। ਪਰਿਵਾਰ ਵਿੱਚ ਰਹਿੰਦਿਆਂ ਇਹਨੂੰ ਤਾਂ ਅਸੀਂ ਕਹਿੰਦੇ ਹਾਂ, ਗੁਰੂ ਸਾਹਿਬ ਜੀ ਨੇ ਕਿਹਾ ਜੀ ਤੁਸੀਂ ਇਸ ਤਰ੍ਹਾਂ ਰਿਹਾ ਜੀ ਜਿਵੇਂ ਮੁਰਗਾਬੀ ਰਹਿੰਦੀ, ਇਸ ਤਰ੍ਹਾਂ ਰਹੋ ਕਿ ਜਿਵੇਂ ਕਮਲ ਦਾ ਫੁੱਲ ਹੈ। ਮੈਂ ਇੱਕ ਦਿਨ ਕਥਾ ਜਦੋਂ ਲਾਵਾਂ ਦੀ ਚੱਲੀ ਤੇ ਮੇਰੇ ਮਨ ਚ ਆਇਆ, ਪਹਿਲੀ ਜਿਹੜੀ ਲਾਮ ਹੈ ਗ੍ਰਸਤ ਵਿੱਚ ਆਪਾਂ ਪ੍ਰਵੇਸ਼ ਕਰਨ ਲੱਗਿਆ, ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬੜਾ ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ, ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ, ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ, ਜਨ ਕਹਿ ਨਾਨਕ ਲਾਵ ਪਹਿਲੀ ਆਰੰਭ ਕਾਜ ਰਚਾਇਆ। ਇਹ ਵੀ ਆਪ ਨੂੰ ਪਤਾ ਹੋਣਾ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਸਿਰਫ ਲਾਮ ਸ਼ਬਦ ਇੱਥੇ ਵਰਤਿਆ, ਹੋਰ ਕਿਤੇ ਵੀ ਨਹੀਂ ਵਰਤਿਆ। ਪੂਰੇ ਗੁਰੂ ਗ੍ਰੰਥ ਸਾਹਿਬ 'ਚ ਇੱਥੇ ਉਂਝ ਲਾਵਾਂ ਸਰਲੇਖ ਵੀ ਨਹੀਂ, ਲਾਵਾਂ ਹੈਡਿੰਗ ਨਹੀਂ, ਛੰਤ ਚੱਲਦੇ ਪਏ ਆ, ਚੱਲਦੇ ਹੋਏ ਛੰਤਾਂ ਵਿੱਚ ਗੁਰੂ ਰਾਮਦਾਸ ਜੀ ਦੇ ਹਾਂ ਫੇਰੇ ਸ਼ਬਦ ਆਇਆ ਜੀ। ਇਹ ਗੁਣੀ ਗਿਆਨੀ ਬੈ ਮਤਾ ਪਕਾਇਆ ਫੇਰੇ ਤਤ ਦਵਾਏ, ਭਵਰ ਸ਼ਬਦ ਵੀ ਆਇਆ, ਰਾਮ ਰਹਿ ਸੋ ਭਾਵਰ ਲੈ ਹੂੰ।
ਸਿਰਫ ਲਾਵਾਂ ਇੱਥੇ ਆਏ। ਥੋੜੀ ਜਿਹੀ ਇਸ ਬੇਨਤੀ ਨੂੰ ਕਿ ਪ੍ਰਵਿਰਤੀ ਕਰਮ ਕੀ ਹੈ, ਆ ਆ ਹੈ ਸਾਨੂੰ ਸਮਝ ਪਏ ਵੀ ਪ੍ਰਵਿਰਤ ਵਿੱਚੋਂ ਨਿਰਵਿਰਤ ਰਹਿਣਾ। ਪਹਿਲੜੀ ਲਾਂਵ ਪ੍ਰਵਿਰਤੀ ਕਰਮ ਹੈ। ਅਸੀਂ ਸਾਰੇ ਕਹਿੰਦੇ ਹਾਂ ਤੂੰ ਗ੍ਰਹਿਸਤ ਚ ਪ੍ਰਵੇਸ਼ ਕਰਨ ਲੱਗਾ। ਗੁਰੂ ਰਾਮਦਾਸ ਕਹਿੰਦੇ ਨੇ ਉਂਝ ਚਾਰੇ ਦੀਆਂ ਚਾਰੇ ਲਾਵਾਂ ਜਿਹੜੀਆਂ ਨੇ ਇਹ ਅਧਿਆਤਮਕ ਚਾਰ ਪੜਾਵਾਂ ਦੀ ਵਿਆਖਿਆ ਕਰਦੀਆਂ, ਚਾਰ ਪੜਾਅ ਜਿਹੜੇ ਨੇ। ਤੇ ਮੈਂ ਪਿਛਲੇ ਦਿਨ ਸ਼ਾਇਦ ਇੱਥੇ ਕਿ ਕਿਤੇ ਕਥਾ ਕਰ ਰਿਹਾ ਸਾਂ, ਮੈਂ ਬੇਨਤੀ ਕੀਤੀ, ਇਹ ਸ਼ਾਇਦ ਵਿਆਹ ਸੀ ਸੈਕਰਾਮੈਂਟੋ, ਤੇ ਮੈਂ ਇੱਕ ਬੇਨਤੀ ਕੀਤੀ ਸਾਡੇ ਭਾਰਤ 'ਚ, ਤੇ ਮੈਂ ਦੇਖਿਆ ਜੀ ਲੁਧਿਆਣੇ ਵੀ ਵਿਆਹ ਤੋਂ ਪਹਿਲਾਂ ਪੂਰਾ ਨੱਚਣ ਦੀ ਟ੍ਰੇਨਿੰਗ ਲਈ ਜਾਂਦੀ ਵੀ ਨੱਚਣਾ ਕਿਵੇਂ ਨੇ। ਬੁੱਢੇ ਬੁੱਢੇ ਟ੍ਰੇਨਿੰਗ ਲੈਂਦੇ ਆ, ਦਾਦਾ ਕਿਵੇਂ ਨੱਚੇਗਾ, ਮਾਸੜ ਕਿਵੇਂ ਨੱਚੇਗਾ, ਮਾਮਾ ਕਿਵੇਂ ਨੱਚੇਗਾ, ਕੁੜੀ ਕਿਵੇਂ ਨੱਚੇਗੀ, ਇਸ ਤਰ੍ਹਾਂ ਹੁੰਦਾ। ਕਿੰਨੇ ਕਿੰਨੇ ਮਹੀਨੇ ਟ੍ਰੇਨਿੰਗ ਲੈਂਦੇ ਆ, ਹਜ਼ਾਰਾਂ ਲੱਖਾਂ ਰੁਪਈਏ ਲਾ ਕੇ। ਕਦੀ ਕਿਸੇ ਮਾਈ ਦੇ ਲਾਲ ਨੇ ਨਹੀਂ ਕਿਹਾ ਓਏ ਧੀ ਦਾ ਵਿਆਹ ਕਰਨਾ, ਸਾਨੂੰ ਵਿਆਹ ਤੋਂ ਪਹਿਲਾਂ ਇਹ ਤਾਂ ਦੱਸ ਦਿਓ ਲਾਵਾਂ ਦੇ ਅਰਥ ਕੀ ਨੇ, ਕਿਉਂਕਿ ਰੁਚੀ ਨਹੀਂ ਨਾ। ਮੈਂ ਵਿਸ਼ੇ ਤੋਂ ਦੂਰ ਨਹੀਂ ਜਾਣਾ। ਪ੍ਰਵਿਰਤੀ ਦਾ ਅਰਥ ਹੈ ਪ੍ਰਵੇਸ਼ ਕਰਨਾ, ਧਰਮ ਵਿੱਚ ਪ੍ਰਵੇਸ਼ ਕਰਨਾ। ਉਂਝ ਗ੍ਰਿਸ਼ਤ ਵਿੱਚ ਵੀ ਪ੍ਰਵਿਰਤ ਹੋਣਾ। ਗ੍ਰਿਸ਼ਤ ਦਾ ਜਿਹੜਾ ਪ੍ਰਵਿਰਤ ਹੈ ਉਹ ਨਿਰਵਿਰਤ ਦੇ ਸੰਯੁਕਤ ਹੈ। ਜੇ ਪ੍ਰਵਿਰਤ ਹੋਣਾ ਤੇ ਨਿਰਵਿਰਤ ਵੀ ਰਹਿਣਾ ਹੈ। ਪ੍ਰਵਿਰਤ ਹੋਣ ਵਿੱਚ ਤੂੰ ਆਪਣੇ ਫਰਜ਼ ਅਦਾ ਕਰਨੇ ਨੇ ਤੇ ਨਿਰਵਿਰਤ ਹੋਣ ਵਿੱਚ ਇੰਨਾ ਖਚਤ ਨਹੀਂ ਹੋਣਾ ਕਿ ਤੇਰੀ ਸੁਰਤ ਖਿੰਡ ਜਾਏ। ਪ੍ਰਵਿਰਤ ਹੈ। ਫਿਰ ਸੁਣੋ, ਚਲੋ ਅਸੀਂ ਦੋ ਉਦਾਹਰਨਾਂ ਲਈਆਂ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਮੈਸਾਨ ਹੈ। ਕਮਲ ਫੁੱਲ ਪ੍ਰਵਿਰਤ ਨਹੀਂ, ਪ੍ਰਵਿਰਤ ਤੋਂ ਬਿਨਾਂ ਉਹ ਨਿਰਵਿਰਤ ਨਹੀਂ ਹੋ ਸਕਦਾ। ਜੇ ਉਹ ਪ੍ਰਵਿਰਤ ਹੈ ਤੇ ਚਿੱਕੜ ਵਿੱਚ ਪ੍ਰਵਿਰਤ ਹੈ। ਪ੍ਰਵਿਰਤ ਦਾ ਅਰਥ ਕਹਿ ਲਓ ਵੀ ਖੁੱਭਿਆ ਹੋਇਆ ਜਾਂ ਪ੍ਰਵੇਸ਼ ਕੀਤਾ ਹੋਇਆ। ਕਮਲ ਦਾ ਫੁੱਲ ਨਿਰਵਿਰਤ ਹੋਣ ਲਈ ਉਹਦੀ ਪ੍ਰਵਿਰਤੀ ਹੋਣੀ ਬਹੁਤ ਜ਼ਰੂਰੀ ਹੈ। ਪ੍ਰਵਿਰਤ ਤੋਂ ਬਿਨਾਂ ਨਿਰਵਿਰਤ। ਇਹੀ ਕਾਰਨ ਕਿ ਗੁਰਸਿੱਖ ਜਿਹੜਾ ਹੈ ਗ੍ਰਿਸ਼ਤੀ ਪ੍ਰਵਿਰਤੀ ਔਰ ਨਿਰਵਿਰਤੀ ਹੈ। ਜਿਹੜੇ ਲੋਕ ਇਕੱਲੇ ਨਿਰਵਿਰਤੀ ਸਨ, ਆ ਪੁੱਤਰਾਂ ਤੋਂ, ਭਰਾਵਾਂ ਤੋਂ, ਪਰਿਵਾਰ ਤੋਂ ਦੂਰ ਦੂਰ ਦੌੜ ਗਏ। ਕਿਉਂ ਜੀ? ਅਸੀਂ ਇਸ ਪ੍ਰਵਿਰਤੀ 'ਚ ਨਹੀਂ ਪੈਣਾ, ਹਮ ਤੋਂ ਨਿਰਵਿਰਤੀ ਮੈਂ ਹੈ। ਯਾਦ ਰੱਖਿਓ, ਨਿਰਵਿਰਤੀ ਵਿੱਚ ਰਹਿ ਕੇ ਵੀ ਪ੍ਰਵਿਰਤੀ ਵਿੱਚ ਫਸੇ ਰਹੇ। ਫੁਰਨੇ ਤਾਂ ਉਹਨਾਂ ਦੇ ਉਹੀ ਸਨ। ਥੋੜਾ ਜਿਹਾ ਸ਼ਬਦ ਔਖਾ ਹੈ ਜੀ, ਸਮਝ ਪੈ ਜਾਏਗੀ, ਮੇਰੀ ਮੇਰਾ ਸਾਥ ਦਿਆ ਜੀ। ਮੈਂ ਉਦਾਹਰਨ ਦਿੱਤੀ, ਕਮਲ ਦਾ ਫੁੱਲ ਸੁੱਕੇ ਮਿੱਟੀ 'ਚ ਇੱਥੇ ਲਾਓ, ਕਮਲ ਦਾ ਫੁੱਲ ਹੁੰਦਾ ਨਹੀਂ ਹੋਣਾ, ਰੇਤੇ 'ਚ ਨਹੀਂ ਹੋਣਾ। ਤੁਸੀਂ ਆਪਣੀ ਜ਼ਰਖੇਜ਼ ਪੈਲੀ 'ਚ ਕਿਤੇ ਲਾ ਦਿਓ, ਨਹੀਂ ਹੋਣਾ। ਕਮਲ ਤੇ ਫੁੱਲ ਵਾਸਤੇ ਖੇੜੇ ਲਈ ਚਿੱਕੜ ਦਾ ਹੋਣਾ ਬਹੁਤ ਜ਼ਰੂਰੀ ਹੈ।
ਚਿੱਕੜ ਤੋਂ ਬਿਨਾਂ, ਜਿਹਨੂੰ ਆਪਾਂ ਗੰਦਗੀ ਕਹਿੰਦੇ ਆ ਨਾ। ਮੈਂ ਪਿਛਲੇ ਦਿਨ ਗਿਆ ਜਿੱਦਣ ਸ਼ਬਦ ਚੱਲ ਰਿਹਾ ਸੀ, ਪਾਪੀ ਹੀਐ ਮੈਂ ਕਾਮ ਵਸਾਏ ਰਿਵਰ ਸਾਈਡ, ਕਿਉਂਕਿ ਇਸ ਦੀ ਗੱਲ ਬੜੀ ਘੱਟ ਕੀਤੀ ਜਾਂਦੀ ਏ ਤੇ ਸਭ ਤੋਂ ਜ਼ਿਆਦਾ ਬੰਦੇ ਦੀ ਬੱਸ ਇਸ ਫੁਰਨੇ ਨੇ ਕਰਾਈ ਪਈ, ਇਸ ਵਾਸ਼ਨਾ ਨੇ ਕਰਾਈ, ਕਿਉਂਕਿ ਬਾਕੀ ਜਿਹੜੇ ਵਾਸ਼ਨਾ ਨੇ ਉਹ ਪ੍ਰਗਟ ਹੁੰਦੀਆਂ ਨੇ। ਕ੍ਰੋਧ ਪ੍ਰਗਟ ਹੁੰਦਾ ਹੈ, ਇਹ ਹੰਕਾਰ ਪ੍ਰਗਟ ਹੁੰਦਾ ਹੈ, ਲਾਲਚ ਪ੍ਰਗਟ ਹੁੰਦਾ, ਉਹਦੇ ਬਾਹਰ ਦੇ ਚਿੰਨ੍ਹ ਨੇ। ਇਹ ਸਿਰਫ ਅੰਦਰੇ ਅੰਦਰ ਵੇਗ ਚੱਲਦਾ ਹੈ ਤੇ ਇਹ ਪ੍ਰਗਟ ਵੀ ਪਰਦੇ ਵਿੱਚ ਹੁੰਦਾ ਹੈ। ਤੈਨੂੰ ਬੰਦੇ ਨੇ ਰੱਖਿਆ ਵੀ ਪਰਦੇ 'ਚ, ਦੀ ਗੱਲ ਵੀ ਨਹੀਂ ਜ਼ਿਆਦਾ ਕਰਦਾ। ਜਿਸ ਨੂੰ ਗੰਦਗੀ ਕਹਿ ਰਹੇ ਆ, ਚਿੱਕੜ ਕਹਿ ਰਹੇ ਆ, ਸੱਚ ਇਹ ਮੈਂ ਉਸ ਦਿਨ ਕਿਹਾ ਸੀ, ਉਸ ਦਿਨ ਜਿੰਨੇ ਅਸੀਂ ਬੈਠੇ ਆ, ਸਾਡੀ ਸ਼ੁਰੂਆਤ ਵੀ ਮਲੀਨਤਾ ਤੋਂ ਹੋਈ ਏ। ਮਾਂ ਦਾ ਖੂਨ ਸੀ ਤੇ ਪਿਓ ਦਾ ਮੈਲਾ ਪਾਣੀ ਸੀ, ਬਾਅਦ ਉਹਦੇ ਨਾਲ ਹੀ ਬਣੇ। ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਬੇਨਤੀ ਸੁਣਿਓ, ਚਿੱਕੜ ਹੈ ਮਲੀਨ, ਪਰ ਉਸ ਮਲੀਨਤਾ ਵਿੱਚ ਇੱਕ ਜੀਵਨ ਹੈ, ਖੇੜਾ ਪਿਆ ਹੈ। ਜੇ ਕਮਲ ਦਾ ਫੁੱਲ ਚਿੱਕੜ ਵਿੱਚ ਪਰਵਿਰਤ ਹੋਵੇਗਾ ਤੇ ਖੇੜਾ ਆਏਗਾ, ਤੇ ਅੰਦਰ ਵਾਲੀ ਚਿੱਕੜ ਦੀ ਤਾਕਤ ਉਹਨੂੰ ਕਹਿੰਦੀ ਮੈਂ ਤੈਨੂੰ ਖੇੜਾ ਦਿੱਤਾ। ਉਸ ਖੇੜੇ ਵਿੱਚੋਂ ਨਿਰਵਿਰਤੀ ਹੈ, ਪਰਵਿਰਤ ਉਹ ਚਿੱਕੜ ਵਿੱਚ ਰਹਿੰਦਾ, ਨਿਰਵਿਰਤ ਉਹ ਪਾਣੀ ਤੋਂ ਰਹਿੰਦਾ। ਬਸ ਆਹ ਹੈ ਗ੍ਰਸਤੀ। ਬੱਚਿਆਂ 'ਚ ਰਹਿੰਦਾ, ਦੁੱਖ ਆਉਂਦੇ ਨੇ, ਸੁੱਖ ਆਉਂਦੇ ਨੇ, ਖੁਸ਼ੀਆਂ ਆਉਂਦੀਆਂ ਨੇ, ਗਮੀਆਂ ਆਉਂਦੀਆਂ ਨੇ, ਮਾਨ ਆਉਂਦਾ ਹੈ, ਅਪਮਾਨ ਹੁੰਦਾ ਹੈ। ਮੈਂ ਕੱਲ ਵੀ ਇੱਕ ਬੇਨਤੀ ਸ਼ਾਇਦ ਅੱਜ ਸਵੇਰੇ ਕੀਤੀ ਸੀ, ਇਹ ਆਨੰਦ ਕਾਰਜ ਕਿਉਂ ਹੈ ਜੀ? ਕਿਉਂਕਿ ਇੱਥੇ ਤਾਂ ਮੈਂ ਕੀਤਾ, ਮਾਤ ਪਿਤਾ ਸਾਰੇ ਆ ਗਏ ਨਾ, ਗ੍ਰਸਤੀ। ਆਨੰਦ ਕਾਰਜ ਕਿਉਂ ਹੈ? ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਲਫ਼ਜ਼ ਵਿਆਹ ਹੀ ਆਇਆ, ਵਿਆਹ ਹੁਆ ਮੇਰੇ ਬਾਬਲਾ, ਜਾਂ ਸਹਿਜ ਆਨੰਦ ਅਸੀਂ ਲਾਵਾਂ ਤੋਂ ਲੈ ਲੈਨੇ। ਗੁਰਮੁਖੋ, ਬਾਕੀ ਜਿੰਨੇ ਸ਼ਬਦ ਨੇ ਇਹ ਇਹ ਦਵੰਦੀ ਨੇ। ਦਵੰਦੀ ਦਾ ਮਤਲਬ ਸੁਣਿਓ, ਦਵੰਦ ਉਹਨਾਂ ਸ਼ਬਦਾਂ 'ਚ ਉਹਦੇ ਵਿਪਰੀਤ ਦੂਜਾ ਖਲੋਤਾ ਹੈ। ਦਵੰਦ ਦਾ ਅਰਥ ਇਹ ਵੇ, ਸੁੱਖ ਹੈ ਨਾ ਤੇ ਉਹਦਾ ਦਵੰਦ ਨਾਲ ਦੁੱਖ ਖਲੋਤਾ ਹੋਇਆ। ਇਸ ਲਈ ਮਾਨ ਹੈ, ਉਹਦਾ ਦਵੰਦੀ ਜਿਹੜਾ ਨਾ ਅਪਮਾਨ ਖਲੋਤਾ ਹੈ। ਉਸਤਤ ਹੈ, ਉਹਦਾ ਦਵੰਦੀ ਜਿਹੜਾ ਨਿੰਦਿਆ ਖਲੋਤੀ ਹੈ। ਉਸਤਤ ਨਿੰਦਿਆ ਹਰਖ ਹੈ, ਉਹਦਾ ਦਵੰਦੀ ਸੋਗ ਖਲੋਤਾ ਹੈ। ਬਾਕੀ ਜਿੰਨੇ ਸ਼ਬਦ ਨੇ, ਮਰਨ ਜੀ, ਜੀ ਜਨਮ ਹੈ, ਉਹਦਾ ਦਵੰਦੀ ਮਰਨ ਖਲੋਤਾ ਹੈ। ਅਰੋਗਤਾ ਹੈ, ਉਹਦਾ ਦਵੰਦੀ ਰੋਗ ਖਲੋਤਾ ਹੈ। ਬਾਕੀ ਜਿਹੜੇ ਨੇ ਸਾਰੇ ਦਵੰਦੀ ਨੇ, ਉਸਤਤ ਹੈ, ਨਿੰਦਿਆ ਹੈ, ਸੁੱਖ ਹੈ, ਦੁੱਖ ਹੈ, ਮਾਨ ਹੈ, ਅਪਮਾਨ ਹੈ। ਪਰ ਗੁਰਮੁਖੋ ਮੈਨੂੰ ਜ਼ਰੂਰ ਦੱਸਿਓ, ਤੁਸੀਂ ਸਿਆਣੇ ਬੈਠੇ ਹੋ, ਆਨੰਦ ਦਾ ਦਵੰਦੀ ਹੈ ਹੀ ਕੋਈ ਨਹੀਂ।
ਫਿਰ ਬੇਨਤੀ ਸੁਣਿਓ, ਮੈਂ ਲਫ਼ਜ਼ ਪੰਜਾਬੀ ਸਿੱਧੇ ਵਰਤਣਾ। ਸੁੱਖ ਵਿੱਚ ਗੁੰਜਾਇਸ਼ ਹੈ, ਦੁੱਖ 'ਚ ਬਦਲੇਗਾ। ਦੁੱਖ ਆਇਆ ਤੇ ਗੁੰਜਾਇਸ਼ ਸੁੱਖ ਮਿਲੇਗਾ। ਮਾਨ ਹੈ ਤੇ ਮਾਨ ਤੋਂ ਬਾਅਦ ਤਾਂ ਡਰ ਲੱਗਦਾ ਕਿਤੇ ਅਪਮਾਨ ਨਾ ਹੋ ਜਾਏ, ਕਿਉਂਕਿ ਮਾਨ ਦਾ ਦਵੰਦੀ ਜਿਹੜਾ ਅਪਮਾਨ ਵਿੱਚ ਪਿਆ ਹੈ। ਪਰ ਗੁਰਮੁਖੋ, ਆਨੰਦ ਸ਼ਬਦ ਉਹ ਵੇ ਜਿਹਦਾ ਵਿਰੋਧੀ ਹੀ ਕੋਈ ਨਹੀਂ, ਜਿੱਥੇ ਆਨੰਦ ਆ ਜਾਏ। ਇਸੇ ਕਰਕੇ ਰੱਬ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਪਰਮ ਆਨੰਦੀ ਕਿਹਾ ਹੈ। ਪਰਮ ਆਨੰਦੀ ਮਹਾਰਾਜ ਨੇ, ਸਾਹਿਬ ਆਨੰਦੀ, ਆਨੰਦ ਦਾ ਮਾਲਕ। ਮੈਂ ਆਪ ਨੂੰ ਫਿਰ ਬੇਨਤੀ ਕਰਾਂ, ਸੌਖਾ ਜਿਹਾ ਸਮਝਣ ਲਈ, ਚਿੱਕੜ ਪ੍ਰਵਿਰਤੀ ਹੈ, ਪਾਣੀ ਵਿੱਚ ਨਿਰਲੇਪ ਰਹਿਣਾ ਨਿਰਵਿਰਤੀ ਹੈ। ਪਾਣੀ ਦੋ ਫੁੱਟ ਹੋਵੇ, ਪਾਣੀ ਪੰਜ ਫੁੱਟ ਹੋਵੇ, ਪਾਣੀ ਵੀਹ ਫੁੱਟ ਹੋ ਜਾਏ, ਕਮਲ ਦਾ ਫੁੱਲ ਕਹੇਗਾ ਜਿੰਨਾ ਮਰਜ਼ੀ ਤੁਰਿਆ ਜੀ, ਪਰ ਚੇਤੇ ਰੱਖੀ ਮੇਰੇ ਕੋਲ ਨਿਰਵਿਰਤੀ ਵਾਲਾ ਗੁਣ ਹੈ। ਦੂਜੀ ਗੱਲ, ਮੁਰਗਾਬੀ ਪ੍ਰਵਿਰਤ ਨਹੀਂ ਹੁੰਦੀ। ਜਿਨ੍ਹਾਂ ਦੇਖਿਆ ਹੋਣੀਆਂ ਮੁਰਗਾਬੀਆਂ ਆਪਣੇ ਆਉਂਦੀਆਂ ਸਨ, ਖਾਸ ਕਰਕੇ ਸਿਆਲ ਵਿੱਚ, ਉਹਨਾਂ ਨੇ ਇੱਕੋ ਦਮ ਮੁਰਗਾਬੀ ਨੇ ਪਾਣੀ ਵਿੱਚ ਪ੍ਰਵਿਰਤ ਹੋਣਾ ਹੈ। ਗੁਰੂ ਸਾਹਿਬ ਨੇ ਕਾਂ ਦੀ ਉਦਾਹਰਨ ਨਹੀਂ ਦਿੱਤੀ, ਕਬੂਤਰ ਦੀ ਨਹੀਂ ਦਿੱਤੀ, ਤੋਤੇ ਦੀ ਨਹੀਂ ਦਿੱਤੀ, ਚਿੜੀ ਦੀ ਨਹੀਂ ਦਿੱਤੀ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਨਿਰਵਿਰਤ ਕਿਵੇਂ ਰਹਿਣਾ ਹੈ। ਤੋਤਾ ਡਿੱਗੂਗਾ ਭਿੱਜ ਜਾਏਗਾ, ਕਬੂਤਰ ਡਿੱਗੇਗਾ ਭਿੱਜ ਜਾਏਗਾ। ਸਿਰਫ ਮੁਰਗਾਬੀ ਨੂੰ ਦੇਖਣੇ, ਚਲੋ ਉਂਝ ਬੱਤਖ ਵੀ ਤੁਸੀਂ ਵੇਖ ਲਓ, ਤੁਹਾਡੇ ਹੋਰ ਵੀ ਪੰਛੀ ਹਨ, ਪਰ ਖਾਸ ਕਰਕੇ ਮੁਰਗਾਬੀ ਪ੍ਰਵਿਰਤ ਹੁੰਦੀ ਏ, ਉਹ ਉੱਡਦੀ ਹੋਈ ਬਹਿੰਦੀ ਵੀ ਪਾਣੀ ਤੇ ਵੇ। ਤੇ ਪਿਆਰਿਓ, ਜਦੋਂ ਉੱਡਦੀ ਏ ਨਾ, ਉਦੋਂ ਵੀ ਪਾਣੀ ਚ ਉੱਡਦੀ ਏ, ਪਰ ਆਪਣੇ ਖੰਭਾਂ ਨੂੰ ਨਿਰਵਿਰਤ ਰੱਖਦੀ ਏ। ਹਜ਼ੂਰ ਕਹਿੰਦੇ ਚੇਤੇ ਰੱਖੀ, ਇਹਦਾ ਮਤਲਬ ਇਹ ਨਹੀਂ ਕਿ ਤੂੰ ਮਾਂ ਬਾਪ ਤੋਂ ਨਫ਼ਰਤ ਕਰੇ, ਤੂੰ ਨਫ਼ਰਤ ਕਰਦੇ। ਗੁਰੂ ਤੇਗ ਬਹਾਦਰ ਜੀ ਨੇ ਸੱਚੀ ਮੁੱਚੀ ਪ੍ਰਵਿਰਤੀ ਵਿੱਚ ਨਿਰਵਿਰਤੀ ਰੱਖੀ ਹੈ। ਜਿੱਥੇ ਮਹਾਰਾਜ ਜਾਂਦੇ ਸਨ ਨਾ ਜੀ, ਸਿਰਫ ਜ਼ਿਆਦਾ ਸਮਾਂ ਪਰਿਵਾਰ ਜਿਹੜਾ ਪਟਨਾ ਸਾਹਿਬ ਰੋਕਿਆ, ਉਂਝ ਮਹਾਰਾਜ ਜੀ ਦੀਆਂ ਮੱਝਾਂ, ਮਹਾਰਾਜ ਦੀਆਂ ਗਾਵਾਂ, ਮਹਾਰਾਜ ਦੀ ਘੋੜੀ, ਮਾਤਾ ਜੀ ਦੇ ਰਥ, ਨਾਲ ਸਿੱਖ ਆਪਣਾ ਸਾਜ਼ੋ ਸਮਾਨ ਹੁੰਦਾ ਸੀ, ਪਰਿਵਾਰ ਨਾਲ ਹੁੰਦਾ ਸੀ। ਪਰ ਗੁਰਮੁਖੋ, ਉਸ ਪ੍ਰਵਿਰਤੀ ਵਿੱਚ ਵੀ ਗੁਰੂ ਤੇਗ ਬਹਾਦਰ ਨਿਰਵਿਰਤ ਹੈ। ਪ੍ਰਵਿਰਤੀ ਹੈ ਕਿ ਘਰ ਪੁੱਤਰ ਦਾ ਜਨਮ ਹੁੰਦਾ ਹੈ ਤੇ ਹੁਕਮਨਾਮਾ ਪਟਨਾ ਸਾਹਿਬ ਲਿਖਦੇ ਆ, ਸਭ ਸੰਗਤ ਕੋ ਗੋਬਿੰਦ ਦਾਸ ਕੇ ਜਨਮ ਕੀ ਵਧਾਈ ਹੋ। ਤੇ ਨਿਰਵਿਰਤੀ ਇੰਨੀ ਏ ਕਿ ਮੋਹ ਚ ਨਹੀਂ ਬੱਝੇ। ਪੰਜ ਸਾਲ ਦਾ ਪੁੱਤਰ ਹੁੰਦਾ ਹੈ ਤੇ ਪਹਿਲੀ ਵਾਰੀ ਪਿਓ ਤੇ ਪੁੱਤਰ ਮਿਲਦੇ ਆ, ਪ੍ਰਵਿਰਤ ਹੈ। ਖੈਰ, ਮੈਂ ਇੱਥੇ ਜਿਹੜੀ ਬੇਨਤੀ ਕਰਨ ਲੱਗਾ ਵੀ ਪਿਆਰਿਓ, ਮਹਾਰਾਜ ਕਹਿੰਦੇ ਨੇ ਤੂੰ ਰਹਿ, ਪਰ ਇੱਥੇ ਮਾਤਾ ਪਿਤਾ ਭੈਣ ਭਰਾ ਕੋਈ ਕਿਸੇ ਦਾ ਨਹੀਂ। ਸੱਚ ਇਹ ਵੇ, ਹਰੀ ਤੋਂ ਬਿਨਾਂ, ਮੈਂ ਅੱਧੀ ਤੁਕ ਦੇ ਪਹਿਲਾਂ ਅਰਥ ਕਰ ਰਿਹਾ। ਹੁਣ ਜਿਵੇਂ ਅਸੀਂ ਇੱਕ ਪਾਠ ਕਰਨੇ ਆ, ਮਹਾਰਾਜ ਦਾ ਹੁੰਦਾ ਹੈ, ਜਬ ਲਗ ਤੀਲ ਦੀਵੈ ਮੁਖ ਬਾਤੀ ਤਬ ਸੂਝੈ ਸਭ ਕੋਈ।
ਦੀਵੇ 'ਚ ਤੇਲ ਹੈ ਤੇ ਬੱਤੀ ਜਗੇਗੀ ਤੇ ਚਾਨਣ ਰਹਿਣਾ ਹੈ। ਤੇ ਮੈਂ ਇੱਕ ਦਿਨ ਕਿਹਾ ਸੀ, ਜਿੱਥੇ ਚਾਨਣ ਹੈ ਉੱਥੇ ਹੀ ਪਰਛਾਵਾਂ ਹੈ, ਜਿੱਥੇ ਚਾਨਣ ਨਹੀਂ ਉੱਥੇ ਪਰਛਾਵਾਂ ਨਹੀਂ। ਤੇਲ ਬਲੇਗਾ, ਬੱਤੀ ਜਗੇਗੀ, ਪਰਛਾਵੇਂ ਬਣਨਗੇ। ਜਦੋਂ ਤੇਲ ਖਤਮ ਹੋ ਗਿਆ, ਬੱਤੀ ਬੁਝ ਗਈ, ਨਾਲ ਪਰਛਾਵਿਆਂ ਦਾ ਵੀ ਭੋਗ ਪੈ ਗਿਆ। ਗੁਰਮੁਖੋ, ਚਾਹੇ ਮੈਂ ਆ ਚਾਹੇ ਤੁਸੀਂ ਹੋ, ਅਸੀਂ ਅੱਜ ਤੱਕ ਜੀਂਦੇ ਹਾਂ। ਇਹ ਜੀਵਨ ਦੀ ਰੋ, ਇਹ ਚੇਤਨਾ ਦਾ ਦੀਵਾ ਬਲ ਰਿਹਾ ਹੈ, ਸਵਾਸਾਂ ਦਾ ਤੇਲ ਪਾਇਆ ਹੈ। ਸੱਚੀ ਮੁੱਚੀ ਆ ਪਰਛਾਵੇਂ ਨੇ ਸਾਡੇ, ਮਾਂ ਕਹੇ, ਭੈਣ ਕਹੇ, ਪੁੱਤਰ ਨੇ। ਜਿਸ ਦਿਨ ਇਹ ਤੇਲ ਮੁੱਕਿਆ, ਸਾਹ ਮੁੱਕ ਗਏ, ਉਸ ਦਿਨ ਜੀਵਨ ਦੀ ਜੋਤ ਬੁਝ ਗਈ। ਜਿਹੜੇ ਪਰਛਾਵੇਂ ਮੇਰੇ ਨਾਲ ਤੁਰਦੇ ਸਨ, ਕਿਸੇ ਵੀ ਪਰਛਾਵੇਂ ਨੇ ਮੇਰੇ ਨਾਲ ਨਹੀਂ ਜਾਣਾ, ਕਿਉਂਕਿ ਪਰਛਾਵੇਂ ਚਾਨਣ ਦੇ ਹੁੰਦੇ ਨੇ, ਹਨੇਰੇ ਦਾ ਪਰਛਾਵਾਂ ਨਹੀਂ ਹੁੰਦਾ। ਜਿਸ ਵਕਤ ਮੌਤ ਆਉਣੀ ਹੈ, ਇਸੇ ਕਰਕੇ ਗੁਰੂ ਜੀ ਨੇ ਕਿਹਾ, ਜਬ ਲਗ ਤੇਲ ਦੀਵੈ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੈ ਬਾਤੀ ਡਹਿਰਾਨੀ, ਸੋਨਾ ਮੰਦਰ ਹੋਈ। ਰੇ ਬੌਰੇ ਹਰ ਬਿਨ ਤੇਰੋ ਕੋ ਨਾ ਸਹਾਈ। ਵਿਸ਼ੇ ਤੋਂ ਦੂਰ ਨਾ ਜਾਇਓ। ਰੇ ਬੌਰੇ ਤੋਇ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਦੇਵਰੀ ਬੈਠੀ ਮਾਤਾ ਰੋਵੈ। ਮੈਂ ਅਖੀਰ ਵਾਲੀਆਂ ਤੁਕਾਂ ਲਈਆਂ। ਕਾਕੀ ਮਾਤ ਪਿਤਾ ਕੋ ਕਾਂਕੋ ਕੌਣ ਪੁਰਖ ਕੀ ਜੋਈ। ਬਿਲਕੁਲ ਇਹਦੇ ਨਾਲ ਸ਼ਬਦ ਮਿਲਦਾ ਉਹ। ਕਾਕੀ ਮਾਤ ਪਿਤਾ ਕੋ ਕਾਂਕੋ, ਕਿਹਦੀ ਮਾਂ, ਕਿਹਦਾ ਪਿਓ, ਕਿਹਦਾ ਮਿੱਤਰ, ਕੌਣ ਪੁਰਖ ਕੀ ਜੋਈ, ਕਿਹੜਾ ਪਤੀ ਤੇ ਕਿਹੜੀ ਪਤਨੀ। ਘਟ ਫੂਟੈ ਕੋ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਘਟ ਫੂਟੈ, ਜਿੱਦਣ ਇਹ ਘੜਾ ਟੁੱਟਿਆ, ਕਿਸੇ ਨੇ ਬਾਤ ਨਹੀਂ ਪੁੱਛਣੀ। ਗੁਰਮੁਖੋ ਵੇਖੋ, ਮੈਂ ਕੋਈ ਡਰਾ ਨਹੀਂ ਰਿਹਾ ਤੇ ਗੁਰੂ ਤੇਗ ਬਹਾਦਰ ਸਾਹਿਬ ਡਰਾਉਂਦੇ ਨਹੀਂ, ਹਕੀਕਤ ਤੋਂ ਜਾਣੂ ਕਰਾ ਰਿਹਾ। ਇਹ ਵਾਪਰਨਾ। ਕਿੰਨੇ ਆਰਾਮ ਨਾਲ ਬੈਠੇ। ਹੁਣ ਅਸੀਂ ਆਏ ਤੇ ਗਰਮੀ ਲੱਗ ਰਹੀ ਸੀ, ਮੈਂ ਕਿਹਾ ਵੀ ਥੋੜਾ ਜਿਹਾ ਏਸੀ ਕਰ ਦਿਓ। ਚੇਤਨਾ ਕਰ ਕੀ ਹੈ ਨਾ, ਗਰਮੀ ਸਰਦੀ। ਇਸ ਇਹ ਜਿੱਦਣ ਘੜਾ ਟੁੱਟਿਆ ਤੇ ਤੁਸੀਂ ਫਰੀਜ਼ਰ ਵਿੱਚ ਕਿੰਨੇ ਦਿਨ ਲਾਈ ਰੱਖਣਾ ਹੈ, ਇਹਨੇ ਕਹਿਣੀ ਨਹੀਂ ਮੈਨੂੰ ਸਰਦੀ ਬੜੀ ਲੱਗਦੀ ਪਈ ਹੈ। ਸੱਚੀ ਘਟ ਫੂਟੈ ਕੋ ਬਾਤ ਨਾ ਪੁੱਛੇ, ਕਾਢੋ ਕਾਢੋ ਹੋਈ। ਤੇਰੇ ਬੈਡਰੂਮ ਵਿੱਚ ਵੀ ਤੈਨੂੰ ਕਿਸੇ ਨੇ ਲੈ ਕੇ ਜਾਣਾ। ਫਿਰ ਜੀ ਮੇਰੀ ਮਾਂ, ਮੇਰਾ ਪਿਓ, ਹਜ਼ੂਰ ਕਹਿੰਦੇ ਦੇਵਰੀ ਬੈਠੀ ਮਾਤਾ ਰੋਵੇ। ਉਹ ਉੱਥੋਂ ਦੀ ਜ਼ਿਕਰ ਕੀਤਾ ਜੀ, ਜਦੋਂ ਅਰਥੀ ਚੁੱਕਣ ਲੱਗੇ, ਕਿਉਂਕਿ ਆਪ ਨੂੰ ਪਤਾ ਹੋਣਾ ਪਹਿਲੇ ਸਮੇਂ 'ਚ ਬੀਬੀਆਂ ਉੱਥੇ ਸ਼ਮਸ਼ਾਨ ਭੂਮੀ 'ਚ ਨਹੀਂ ਸਨ ਜਾਂਦੀਆਂ। ਮਾਂ ਜੀ ਅਰਥੀ ਚੁੱਕੀ, ਉਹ ਡਿਉਢੀ 'ਚ ਬਹਿ ਕੇ ਰੋਣ ਲੱਗ ਪਈ। ਖਟੀਆ ਲੈ ਗਏ ਭਾਈ, ਭਰਾ ਮੰਜੀ ਚੁੱਕ ਕੇ ਲੈ ਗਏ। ਲੱਟ ਛਟਕਾਏ, ਕੇਸ ਖਲੋ ਖੋਲ ਕੇ ਲੱਟ ਛਟਕਾਏ, ਕੇਲ ਜਿਹੜੇ ਲਿਟਾਂ ਖੋਲ ਕੇ ਤੇਰਿਆ ਰੋਵੇ। ਪਤਨੀ ਰੋ ਰਹੀ ਹੈ, ਪਰ ਬਾਬਾ ਜੀ ਕਹਿੰਦੇ ਹੰਸ ਅਕੇਲਾ ਜਾਈ, ਹਰ ਬਿਨ ਤੇਰੋ ਕੋ ਨਾ ਸਹਾਈ। ਹਰੀ ਤੋਂ ਬਿਨਾ ਤੇਰਾ। ਹਾਂ, ਇੱਕ ਮੈਂ ਉਦਾਹਰਨ ਆਪ ਜੀ ਨੂੰ ਦੇਣਾ।
ਸਤਿਗੁਰੂ ਨੂੰ ਕੇਵਲ ਦੇਹ ਨਾ ਸਮਝੀਏ ਪਲੀਜ਼। ਇਹ ਜਿਹੜਾ ਸ਼ਬਦ ਹੈ, ਜਿਹੜੇ ਅਸੀਂ ਸ਼ਬਦ ਪੜ੍ਹਨੇ ਆ, ਸ਼ਬਦ ਬੋਲਨੇ ਆ, ਇਹ ਸਾਡੀ ਮਾਨਵੀ ਬੋਲੀ ਚ ਨੇ। ਇਹ ਇਸੇ ਕਰਕੇ ਆਪ ਜੀ ਜਦੋਂ ਕਹਿੰਦੇ ਹੋ ਗੁਰੂ ਗ੍ਰੰਥ ਸਾਹਿਬ ਜੀ, ਕਈਆਂ ਦਾ ਪਤਾ ਨਹੀਂ ਸੁਭਾਅ ਬਣ ਗਿਆ, ਉਹ ਜਦੋਂ ਕਈ ਵਿਦਵਾਨ ਮੈਂ ਪੜ੍ਹਨਾ ਆਦਿ ਗ੍ਰੰਥ, ਆਦਿ ਗ੍ਰੰਥ, ਯਾਦ ਰੱਖਿਓ ਇਹ ਗੁਰੂ ਗ੍ਰੰਥ ਸਾਹਿਬ ਹੈ। ਦੋ ਚੀਜ਼ਾਂ ਨੇ, ਇੱਕ ਗੁਰੂ ਹੈ, ਇੱਕ ਗ੍ਰੰਥ ਹੈ। ਗ੍ਰੰਥ ਵਿੱਚ ਕਾਗਜ਼ ਹੈ, ਗ੍ਰੰਥ ਵਿੱਚ ਸ਼ਾਹੀ ਹੈ, ਗ੍ਰੰਥ ਵਿੱਚ ਜਿਲਦ ਬਣੀ ਹੈ, ਪਰ ਯਾਦ ਰੱਖਿਓ ਇਸ ਸ਼ਾਹੀ ਦੇ ਵਿੱਚ ਉਹ ਗਿਆਨ ਪਿਆ ਜਿਹੜਾ ਸਾਡਾ ਗੁਰੂ ਹੈ। ਫਿਰ ਅਰਜ਼, ਪਰ ਇਹ ਗਿਆਨ ਇੱਕ ਤਾਂ ਅੱਖਰੀ ਦਿਮਾਗੀ ਹੈ, ਦੂਜਾ ਇਹ ਗਿਆਨ ਉਦੋਂ ਪ੍ਰਫੁੱਲਤ ਹੁੰਦਾ ਜਦੋਂ ਇਹਨੂੰ ਜ਼ਿੰਦਗੀ 'ਚ ਆਪਾਂ ਕਮਾਉਂਦੇ ਹਾਂ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਗੁਰੂ ਕਦੀ ਬਾਂਹ ਨਹੀਂ ਛੱਡਦਾ, ਗੁਰੂ ਕਦੀ ਵੀ। ਗੁਰਮੁਖ ਇਸੇ ਕਰਕੇ ਇੱਕ ਸ਼ਬਦ ਹੁੰਦਾ ਗੁਸਾਈ ਮਹਿੰਡਾ ਇਠੜਾ ਅਮ ਅੰਬੇ ਥਾਉ ਮਿੱਠੜਾ, ਭੈਣ ਭਾਈ ਸਭ ਸੱਜਣਾ ਤੁਧ ਜਿਹਾ ਨਾਹੀ ਕੋਈ ਜੀਉ। ਗੁਰਮੁਖੋ ਆਹ ਦੇਖੋ ਤੁਕ, ਗੁਸਾਈ ਮਹਿੰਡਾ ਇਠੜਾ, ਇਠ ਤੋਂ ਸ਼ਬਦ ਬਣਿਆ ਇਠੜਾ। ਮੇਰਾ ਸੋਹਣਾ ਪਰਮਾਤਮਾ ਮੈਨੂੰ ਬੜਾ ਪਿਆਰਾ ਹੈ। ਅੰਮ, ਇੱਥੇ ਅੰਮ ਦਾ ਅਰਥ ਹੈ ਅੰਮੀ, ਅੰਮਾ। ਅੰਮ ਦਾ ਅਰਥ ਅੰਬ ਨਹੀਂ ਕਰਨਾ। ਅੰਮ ਅੱਬੇ, ਅੱਬਾ ਦਾ ਅਰਥ ਹੈ ਬਾਪੂ। ਮੇਰਾ ਪਿਆਰਾ ਵਾਹਿਗੁਰੂ ਗੁਰੂ ਇੰਨਾ ਚੰਗਾ ਹੈ, ਮਾਂ ਪਿਓ ਬੜੇ ਮਿੱਠੇ ਨੇ, ਪਰ ਮੇਰਾ ਵਾਹਿਗੁਰੂ ਜਿਹੜਾ ਮੇਰੇ ਮਾਂ ਪਿਓ ਤੋਂ ਵੀ ਮਿੱਠਾ ਹੈ। ਅੰਮ ਅੰਬੇ ਥਾਵੋਂ, ਥਾਵੋਂ ਦਾ ਅਰਥ ਨਾਲੋਂ, ਅੰਮ ਅੰਬੇ ਅੱਬੇ ਥਾਵੋਂ ਮਿੱਠੜਾ, ਭਾਈ ਭੈਣ ਸਭ ਸੱਜਣਾ, ਭੈਣ ਭਰਾ ਜਿੰਨੇ ਰਿਸ਼ਤੇਦਾਰ ਨੇ, ਤੁਧ ਜਿਹਾ ਨਹੀਂ ਕੋਈ ਜੀਉ, ਤੇਰੇ ਵਰਗਾ ਕੋਈ ਨਹੀਂ ਵਾਹਿਗੁਰੂ। ਇੱਥੋਂ ਤੱਕ ਕਿ ਭੈਣ ਭਰਾ ਛੱਡਾਂ, ਮੇਰੇ ਤੇ ਸਰੀਰ ਤੋਂ ਵੀ ਬਹੁਤ ਚੰਗਾ, ਤੂੰ ਸਰੀਰ ਵੀ ਧੋਖੇਬਾਜ਼ ਇੱਥੇ ਰਹਿ ਜਾਣਾ, ਤੂੰ ਮੇਰੇ ਨਾਲ ਜਾਏ।